ਸਾਧ ਸੰਗਤ ਜੀ, ਕੁਐਸਚਨ ਇਹ ਆਉਂਦਾ ਹੈ, ਸਹਿਜ ਪਾਠ ਕੀ ਹੈ? ਸਹਿਜ ਪਾਠ ਹੈਗਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨ ਪਾਠ ਹੌਲੀ ਹੌਲੀ ਸਮਝ ਸਮਝ ਕੇ ਕਰਨਾ। ਸਾਧ ਸੰਗਤ ਜੀ, ਦੂਜਾ ਪ੍ਰਸ਼ਨ ਆਉਂਦਾ ਹੈ ਕਿ ਸਹਿਜ ਪਾਠ ਕੌਣ ਕਰ ਸਕਦਾ ਹੈ? ਸਾਧ ਸੰਗਤ ਜੀ, ਕੋਈ ਵੀ ਮਨੁੱਖ ਕਿਸੇ ਜਾਤ ਪਾਤ ਦਾ ਹੋਏ, ਕਿਸੇ ਧਰਮ ਦਾ ਹੋਏ, ਉਹ ਸਹਿਜ ਪਾਠ ਕਰ ਸਕਦਾ ਹੈ। ਸਟਾਰਟ ਕਰਨ ਤੋਂ ਪਹਿਲੇ ਚਰਨੀ ਲੱਗਣਾ ਹੈ ਆਪਾਂ, ਉਸ ਤੋਂ ਬਾਅਦ ਤੁਸੀਂ ਆਪਣੇ ਘਰ ਵਿੱਚ ਬਹਿ ਕੇ ਕਰ ਸਕਦੇ ਹੋ ਤੇ ਭੋਗ ਜੋ ਹੈਗਾ ਉਹ ਤੁਸੀਂ ਇਕੱਠਾ ਪਾਉਣਾ ਹੈ। ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਇਹ ਵਹਿਮ ਆ ਜਾਂਦਾ ਹੈ ਕਿ ਮੈਂ ਇਸ ਧਰਮ ਦਾ ਨਹੀਂ ਹਾਂ, ਉਸ ਧਰਮ ਦਾ ਹੈਗਾ, ਕਿਆ ਮੈਂ ਸਹਿਜ ਪਾਠ ਕਰ ਸਕਦਾ? ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੈਂਤੀ ਮਹਾਂਪੁਰਖਾਂ ਦੀ ਇਹ ਬਾਣੀ ਹੈ, ਜਿਨ੍ਹਾਂ ਚੋਂ ਛੇ ਗੁਰੂ ਨੇ, ਬਾਕੀ ਹਿੰਦੂ ਭਗਤ ਹੋ ਗਏ, ਮੁਸਲਮਾਨ ਪੀਰ ਹੋ ਗਏ, ਜਿਨ੍ਹਾਂ ਨੂੰ ਰੱਬ ਪ੍ਰਾਪਤ ਹੋ ਗਿਆ, ਉਹਨਾਂ ਦੀ ਬਾਣੀ ਗੁਰੂ ਸਾਹਿਬ ਨੇ ਦਰਜ ਕੀਤੀ ਹੋਈ ਹੈ। ਜਿਸ ਤਰ੍ਹਾਂ ਸੂਰਜ, ਰੋਸ਼ਨੀ, ਹਵਾ ਤੇ ਪਾਣੀ ਇਹ ਸਭ ਸਾਰਿਆਂ ਲਈ ਸਾਂਝਾ ਹੈ, ਉਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਦੇ ਹੀ ਗੁਰੂ ਹਨ, ਸਭ ਲਈ ਸਾਂਝੇ ਹਨ। ਸਾਧ ਸੰਗਤ ਜੀ, ਕੁਐਸਚਨ ਆਉਂਦਾ ਹੈ ਕਿ ਅਸੀਂ ਸੈਂਚੀਆਂ ਤੋਂ ਸਹਿਜ ਪਾਠ ਕਰ ਸਕਦੇ ਹਾਂ? ਜੀ ਹਾਂ, ਤੁਸੀਂ ਘਰ ਅਰਦਾਸ ਸਟਾਰਟ ਕਰੋ ਅਰਦਾਸ ਕਰਕੇ, ਤੇ ਉਸ ਤੋਂ ਬਾਅਦ ਘਰ ਬੈਠ ਕੇ ਆਰਾਮ ਦੇ ਨਾਲ ਸਮਝ ਸਮਝ ਕੇ ਸੈਂਚੀਆਂ ਤੋਂ ਪਾਠ ਕਰੋ। ਉਹ ਤੁਹਾਨੂੰ ਸਾਰੀ ਸੈਂਚੀਆਂ ਮਿਲ ਜਾਣਗੀਆਂ, ਹਿੰਦੀ ਤੇ ਪੰਜਾਬੀ ਚ ਅਵੇਲੇਬਲ ਹੈਗੀਆਂ ਨੇ ਜੀ। ਕੋਈ ਵੀ ਪਾਠ ਸ਼ੁਰੂ ਕਰ ਸਕਦਾ ਹੈ ਜੀ। ਸਾਧ ਸੰਗਤ ਜੀ, ਕੁਐਸਚਨ ਆਉਂਦਾ ਹੈ, ਚਰਨੀ ਲੱਗਣਾ ਕੀ ਹੁੰਦਾ ਹੈ? ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਅਸੀਂ ਪਹਿਲੀ ਵਾਰ ਅਰਦਾਸ ਕਰਾਉਂਦੇ ਹਾਂ, ਭਾਈ ਸਾਹਿਬ ਕਰ ਦਿੰਦੇ ਨੇ ਜਾਂ ਤੁਸੀਂ ਵੀ ਕਰ ਸਕਦੇ ਹੋ। ਅਰਦਾਸ ਕਰਕੇ ਹੁਕਮਨਾਮਾ ਲੈ ਕੇ ਤੁਸੀਂ ਚਰਨੀ ਲੱਗ ਸਕਦੇ ਹੋ। ਇਹ ਸਿਰਫ ਪਹਿਲੀ ਵਾਰ ਹੀ ਕਰਨਾ ਹੁੰਦਾ ਹੈ ਜੀ। ਸਾਧ ਸੰਗਤ ਜੀ, ਅਗਲਾ ਕੁਐਸਚਨ ਆਉਂਦਾ ਹੈ ਕਿ ਕਿਸ ਉਮਰ ਦੇ ਲੋਕ ਚਰਨੀ ਲੱਗ ਸਕਦੇ ਨੇ? ਸਾਧ ਸੰਗਤ ਜੀ, ਅੱਜ ਤੋਂ ਪੰਜਾਹ ਸਾਲ ਪਹਿਲੇ ਇਹ ਪਰੰਪਰਾ ਸੀ ਕਿ ਕੋਈ ਬੱਚਾ ਵੀ ਹੋਸ਼ ਸੰਭਾਲਦਾ ਸੀ ਤੇ ਉਹ ਪੜ੍ਹਨਾ ਲਿਖਦਾ ਸਿੱਖਦਾ ਸੀ ਤੇ ਉਹਨੂੰ ਵੀ ਚਰਨੀ ਲਵਾ ਦਿੱਤਾ ਜਾਂਦਾ ਸੀ। ਉਹ ਵੀ ਸਹਿਜ ਪਾਠ ਕਰ ਸਕਦਾ ਹੈ, ਇੰਨੀ ਕੋਈ ਉਮਰ ਨਹੀਂ। ਅੱਠ ਤੋਂ ਲੈ ਕੇ ਦਸ ਸਾਲ ਦਾ ਬੱਚਾ ਵੀ ਪਾਠ ਸਟਾਰਟ ਕਰ ਸਕਦਾ ਹੈ ਔਰ ਅੱਸੀ ਤੋਂ ਨੱਬੇ ਸਾਲ ਦਾ ਬੰਦਾ ਵੀ ਕਰ ਸਕਦਾ ਹੈ ਜੀ। ਵਹਿਮ ਨਹੀਂ ਕਰਨਾ ਚਾਹੀਦਾ ਜੀ। ਸਾਨੂੰ ਸਾਧ ਸੰਗਤ ਜੀ ਕਈ ਬਜ਼ੁਰਗ ਮਿਲਦੇ ਨੇ ਜਿਹੜੇ ਦੱਸਦੇ ਨੇ ਕਿ ਅਸੀਂ ਚੌਥੀ ਪੰਜਵੀਂ ਕਲਾਸ ਦੇ ਵਿੱਚ ਸਹਿਜ ਪਾਠ ਸ਼ੁਰੂ ਕਰ ਦਿੱਤਾ ਸੀ ਤੇ ਇਸ ਤਰ੍ਹਾਂ ਉਹ ਚਰਨੀ ਲੱਗ ਗਏ ਤੇ ਸਹਿਜ ਪਾਠ ਸ਼ੁਰੂ ਕਰਤਾ, ਤੇ ਇਹਦੀ ਕੋਈ ਉਮਰ ਨਹੀਂ, ਗੁਰੂ ਦੀ ਕਿਰਪਾ ਨਾਲ ਕੋਈ ਵੀ ਸਹਿਜ ਪਾਠ ਸਟਾਰਟ ਕਰ ਸਕਦਾ ਹੈ ਜੀ। ਸਾਧ ਸੰਗਤ ਜੀ, ਜਦੋਂ ਅਸੀਂ ਕਿਵੇਂ ਪਾਠ ਸ਼ੁਰੂ ਕਰਨਾ ਹੈ ਤੇ ਕਿਵੇਂ ਉਹਦਾ ਭੋਗ ਪਾਉਣਾ ਹੈ, ਸਾਧ ਸੰਗਤ ਜੀ ਤੁਸੀਂ ਆਪਣੇ ਗੁਰਦੁਆਰੇ ਜਾ ਕੇ ਗੁਰੂ ਸਾਹਿਬ ਦੇ ਹਜ਼ੂਰੀ ਬਹਿ ਕੇ ਹੁਕਮਨਾਮਾ ਲੈ ਕੇ ਅਰਦਾਸ ਕਰਕੇ ਪੰਜ ਪੌੜੀਆਂ ਉੱਥੇ ਪੜ੍ਹ ਕੇ ਤੇ ਪਾਠ ਸਟਾਰਟ ਕਰ ਸਕਦੇ ਹੋ ਜੀ। ਤੇ ਉਸ ਤੋਂ ਬਾਅਦ ਜਦੋਂ ਫਿਰ ਘਰ ਸੈਂਚੀਆਂ ਤੋਂ ਪਾਠ ਕਰੋ ਤੇ ਉਸ ਤੋਂ ਬਾਅਦ ਫਿਰ ਜਦੋਂ ਭੋਗ ਪਾਉਣਾ ਹੈ, ਜਦੋਂ ਤੋਂ ਛੱਬੀ ਅੰਗ ਤੱਕ ਪਹੁੰਚ ਜਾਂਦੇ ਨੇ, ਤੇ ਉਸ ਤੋਂ ਬਾਅਦ ਤੁਸੀਂ ਫਿਰ ਸੰਗਤ ਵਿੱਚ ਬੈਠ ਕੇ ਨਾ ਅਸੀਂ ਕੋਸ਼ਿਸ਼ ਕਰੋ ਜਾਂ ਗੁਰਦੁਆਰੇ ਆ ਕੇ ਇਕੱਠੇ ਰੂਪ ਦੇ ਵਿੱਚ ਆਪਣੇ ਗੁਰਦੁਆਰੇ ਵਿੱਚ ਜਾਂ ਰਕਾਬਗੰਜ ਸਾਹਿਬ ਵੀ ਤੇਈ ਨਵੰਬਰ ਨੂੰ ਪ੍ਰੋਗਰਾਮ ਹੋ ਰਿਹਾ ਹੈ, ਉੱਥੇ ਆ ਕੇ ਆਪਣੇ ਭੋਗ ਪਾ ਸਕਦੇ ਹੋ। ਸ਼ਲੋਕ ਵਾਲਾ ਰਾਵਾਂ ਅਸੀਂ ਇਕੱਠਾ ਕਰ ਲਾਂਗੇ, ਕਿਉਂਕਿ ਜੋ ਗੁਰੂ ਹੈਗਾ ਸੰਗਤ ਵਿੱਚ, ਸੰਗਤ ਹਰ ਪ੍ਰਭ ਵਸੇ ਜੀਓ, ਸੰਗਤ ਦੇ ਵਿੱਚ ਹੀ ਰੱਬ ਵਸਦਾ ਹੈ। ਸੰਗਤ ਦੇ ਵਿੱਚ ਅਸੀਂ ਸਟਾਰਟ ਕਰੀਏ, ਸੰਗਤ ਦੇ ਵਿੱਚ ਅਸੀਂ ਐਂਡ ਕਰੀਏ, ਵਿੱਚੋਂ ਅਸੀਂ ਸਹਿਜ ਪਾਠ ਸੈਂਚੀਆਂ ਤੋਂ ਕਰੀਏ ਜੀ। ਇਹ ਬੇਨਤੀ ਹੈ ਜੀ, ਤਿੰਨ ਸੌ ਪੰਜਾਹ ਸਾਲਾਂ ਨੂੰ ਅਸੀਂ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇਸ ਹਰ ਹਰ ਪਰਿਵਾਰ ਦੇ ਵਿੱਚ ਹਰ ਬੰਦਾ ਇਹ ਪਾਠ ਕਰੇ, ਇਹ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸਹਿਜ ਪਾਠ ਡਾਇਰੀ ਹੈ, ਇਹ ਡਾਇਰੀ ਤੁਹਾਨੂੰ ਸਾਡੇ ਕੋਲ ਮਿਲ ਜਾਏਗੀ ਜੀ। ਇਹ ਡਾਇਰੀ ਜਿਹੜੀ ਹੈਗੀ ਹੈ, ਇਹਦੇ ਵਿੱਚ ਤੁਸੀਂ ਆਪਣੇ ਲਿਖ ਸਕਦੇ ਹੋ ਕਿ ਕਿੰਨੇ ਤੁਸੀਂ ਜਿਵੇਂ ਕਿੰਨੇ ਅੰਕ ਤੋਂ ਸ਼ੁਰੂ ਕੀਤਾ ਰੋਜ਼, ਕਿਹੜਾ ਮਨ ਭਾਉਂਦਾ ਫਰਮਾਨ ਹੈਗਾ ਉਹ ਤੁਸੀਂ ਇੱਥੇ ਲਿਖ ਸਕਦੇ ਹੋ ਅੱਗੇ ਸਾਹਮਣੇ। ਤੇ ਜਦੋਂ ਵੀ ਤੁਸੀਂ ਪਾਠ ਸ਼ੁਰੂ ਕਰੋਗੇ, ਜਿੰਨੇ ਅੰਗ ਹੋ ਜਾਂਦੇ ਨੇ ਅੰਗ ਲਿਖ ਦਿਓ। ਤੇ ਸਾਧ ਸੰਗਤ ਜੀ, ਇੱਕ ਹੋਰ ਕੰਮ ਕਰ ਸਕਦੇ ਹੋ, ਖਾਸ ਕਰਕੇ ਪਰਿਵਾਰਾਂ ਦੇ ਵਿੱਚ ਜਿਹਨਾਂ 'ਚ ਸੁੱਖ ਦੀ ਜ਼ਰੂਰਤ ਹੈ, ਜਿਹੜੇ ਵਿੱਚ ਜਾਂ ਕੋਈ ਵਿਆਹ ਹੋਏ ਨੇ ਕਿਸੇ ਦਾ, ਜਾਂ ਕੋਈ ਐਨੀਵਰਸਰੀ ਆ ਰਹੀ ਹੈ, ਜਾਂ ਕੋਈ ਬਰਥਡੇ ਆ ਰਿਹਾ ਹੈ, ਤੇ ਉਹਦੇ ਵਿੱਚ ਮਿਲ ਕੇ ਪਾਠ ਕਰੀਏ। ਔਰ ਇਹਦੇ ਵਿੱਚ ਲਿਖਿਆ ਹੋਇਆ ਕਿ ਪੰਜ ਢੰਗ ਹੈਗੇ ਨੇ, ਪੰਜ ਢੰਗ ਨੇ ਸਾਡੇ ਬਾਣੀ ਪੜ੍ਹਨ ਦੇ, ਕਿਉਂਕਿ ਬਾਣੀ ਪੜ੍ਹਦੇ ਸਾਡਾ ਧਿਆਨ ਕਿਤੇ ਹੋਰ ਚਲੇ ਜਾਂਦਾ ਹੈ। ਪਹਿਲਾਂ ਜੀ ਅਸੀਂ ਬੋਲ ਬੋਲ ਕੇ ਪੜ੍ਹੀਏ ਜੀ, ਫਿਰ ਅਸੀਂ ਕੀ ਕਰੀਏ, ਰੁਕ ਰੁਕ ਕੇ ਪੜ੍ਹੀਏ, ਸਮਝ ਸਮਝ ਕੇ ਪੜ੍ਹੀਏ ਜੀ, ਫਿਰ ਮੁਸਕਰਾ ਮੁਸਕਰਾ ਕੇ ਪੜ੍ਹੀਏ ਜੀ, ਫਿਰ ਉਹਨੂੰ ਬਾਰ ਬਾਰ ਪੜ੍ਹੀਏ। ਇਹ ਪੰਜ ਢੰਗ ਨੇ ਜੀ, ਅਸੀਂ ਜਿਹੜੇ ਫਾਲੋ ਕਰੀਏ ਤੇ ਸਾਨੂੰ ਗੁਰੂ ਦੀ ਕਿਰਪਾ ਹੋਏਗੀ। ਸਾਧ ਸੰਗਤ ਜੀ, ਇਹਦੇ ਚ ਨੌ ਪੜਾਅ ਲਿਖੇ ਨੇ। ਸਾਧ ਸੰਗਤ ਜੀ, ਅਸੀਂ ਪਹਿਲਾ ਪੜਾਅ ਹੈ ਮੱਥਾ ਟੇਕਦੇ ਹਾਂ, ਮੱਥਾ ਟੇਕ ਕੇ ਚਲੇ ਜਾਂਦੇ ਨੇ। ਦੂਜਾ ਪੜਾਅ ਹੈਗਾ ਅਸੀਂ ਕੀ ਕਰਨੇ ਆ, ਗੁਰਬਾਣੀ ਪੜ੍ਹਦੇ ਹਾਂ। ਤੀਜਾ ਜੀ ਅਸੀਂ ਗੁਰਬਾਣੀ ਨੂੰ ਸੁਣਦੇ ਹਾਂ। ਚੌਥਾ ਪੜਾਅ ਹੈਗਾ ਜੀ ਗੁਰਬਾਣੀ ਗਾਣੀ। ਫਿਰ ਉਸ ਤੋਂ ਬਾਅਦ ਅਸੀਂ ਇੱਕ ਗੈਪ ਪਾਇਆ। ਗੈਪ ਦਾ ਮਤਲਬ ਇਹ ਅਗਲਾ ਜੋ ਸਟੈਪ ਹੈ ਨਾ, ਉਹ ਲੋਕ ਘੱਟ ਲੋਕ ਕਰ ਰਹੇ ਨੇ, ਉਹ ਹੈਗਾ ਗੁਰਬਾਣੀ ਨੂੰ ਸਮਝਣਾ। ਫਿਰ ਅਸੀਂ ਕੀ ਕਰਨਾ ਹੈ, ਫਿਰ ਅਸੀਂ ਗੈਪ ਪਾਇਆ ਹੋਇਆ ਹੈ, ਉਸ ਤੋਂ ਬਾਅਦ ਲਿਖਿਆ ਗੁਰਬਾਣੀ ਨੂੰ ਕਮਾਣਾ। ਫਿਰ ਉਸ ਤੋਂ ਬਾਅਦ ਕੀ ਕਰਨਾ, ਗੁਰਬਾਣੀ ਨੂੰ ਮਹਿਸੂਸ ਕਰਨਾ। ਫਿਰ ਉਸ ਤੋਂ ਅਗਲਾ ਅਗਲਾ ਹੈਗਾ ਗੁਰਬਾਣੀ ਦਾ ਆਨੰਦ ਮਾਣਨਾ। ਫਿਰ ਅਗਲਾ ਲਾਸਟ ਹੈਗਾ ਗੁਰਬਾਣੀ ਦਾ ਰੂਪ ਹੋਣਾ। ਸਾਧ ਸੰਗਤ ਜੀ, ਕਿਵੇਂ ਪਾਠ ਸ਼ੁਰੂ ਹੁੰਦਾ ਹੈ, ਕਿਵੇਂ ਉਹਨੂੰ ਭੋਗ ਪਾਉਣਾ ਹੈ, ਸਭ ਇਸ ਡਾਇਰੀ ਲਿਖਿਆ ਹੈ। ਜਦੋਂ ਤੁਸੀਂ ਆਪਣੀਆਂ ਸੈਂਚੀਆਂ ਭੇਟਾ ਰਹਿਤ ਲਓਗੇ ਤੇ ਇਹ ਡਾਇਰੀ ਦਾ ਤੁਹਾਨੂੰ ਨਾਮ ਮਿਲੇਗੀ ਜੀ। ਸਾਧ ਸੰਗਤ ਜੀ, ਜਿੱਥੇ ਆਪ ਪਾਠ ਕਰੋ, ਹੋਰਾਂ ਨੂੰ ਜੋੜੋ। ਭਾਈ ਗੁਰਦਾਸ ਜੀ ਨੇ ਕਿਹਾ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏਗਾ। ਸਾਧ ਸੰਗਤ ਜੀ, ਸੱਤ ਦਾ ਮਤਲਬ ਸੌ ਮੰਦਿਰ। ਅਗਰ ਤੁਸੀਂ ਕਿਸੇ ਹੋਰ ਨੂੰ ਜੋੜਦੇ ਹੋ ਤੇ ਸੌ ਮੰਦਿਰ ਦਾ ਫਲ ਹੈਗਾ ਇੱਕ ਸਿੱਖ ਨੂੰ ਜੋੜਨ ਦਾ। ਇਹ ਮੈਸੇਜ ਘਰ ਘਰ ਪਹੁੰਚਾਓ ਤੇ ਗੁਰੂ ਤੇਗ ਬਹਾਦਰ ਜੀ ਦੀ ਆਪ ਆਪਣੀ ਕਿਰਪਾ ਪ੍ਰਾਪਤ ਕਰੋ। ਤੇ ਤਿੰਨ ਸੌ ਪੰਜਾਹ ਸਾਲ ਜਦੋਂ ਤੇਈ ਨਵੰਬਰ ਨੂੰ ਅਸੀਂ ਜੋ ਕੰਬਾਈਨ ਕਰਕੇ ਸੰਗਤ ਰੂਪ ਵਿੱਚ ਅਰਦਾਸ ਕਰੀਏ ਤੇ ਕੌਮ ਦੀ ਤੇ ਤੁਹਾਡੀ ਪਰਿਵਾਰਾਂ ਦੀ ਚੜ੍ਹਦੀ ਕਲਾ ਹੋਏਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।